ਕੁੱਕੜ ਖੋਹ ਲਏ ਕਾਵਾਂ, ਮਰ ਗਈਆਂ ਜਿਨ੍ਹਾਂ ਦੀਆਂ ਮਾਵਾਂ। ਪਰ ਕੁਝ ਬੱਚੇ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਦੇ ਮਾਂ-ਬਾਪ ਆਪਣੇ ਜਿਉਂਦੇ ਜੀ ਹੀ ਆਪਣੇ ਬੱਚਿਆਂ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਨੇ। ਆ ਇੱਕ ਬੱਚਾ ਜਿਹਦੀ ਦਰਦ ਭਰੀ ਕਹਾਣੀ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ ਕਿ ਪਾਲ ਵੀਰ ਹੋਰਾਂ ਨੇ ਆਪਣਾ ਫਰਜ਼ ਸੇਵਾ ਸੁਸਾਇਟੀ ਵਾਲਿਆਂ ਨੇ ਇੱਕ ਬੱਚਾ ਇੱਕ ਔਰਤ ਦੇ ਕੋਲੋਂ ਛੁਡਵਾਇਆ ਸੀ, ਜਿਹੜੀ ਔਰਤ ਦੱਸਿਆ ਜਾ ਰਿਹਾ ਬੱਚੇ ਤੇ ਕਾਫੀ ਜ਼ਿਆਦਾ ਤਸ਼ੱਦਦ ਕਰਦੀ। ਉਸ ਬੱਚੇ ਦੇ ਮਾਂ-ਬਾਪ ਦੋਵਾਂ ਦਾ ਆਪਸ ਵਿੱਚ ਤਲਾਕ ਹੋ ਗਿਆ। ਮਾਂ ਨੇ ਕਿਤੇ ਹੋਰ ਵਿਆਹ ਕਰਵਾ ਲਿਆ ਤੇ ਬੱਚੇ ਦੇ ਪਿਤਾ ਨੇ ਕਿਤੇ ਹੋਰ ਵਿਆਹ ਕਰਵਾ ਲਿਆ। ਇਹ ਬੱਚਾ ਜਿਹੜਾ, ਇਹ ਆਪਸ ਵਿੱਚ ਦੋ ਭਰਾ ਨੇ, ਤਾਂ ਜਿਹੜੇ ਦੋਨੇ ਭਰਾ ਨੇ ਉਹ ਪਿਤਾ ਦੇ ਕੋਲ ਸੀ। ਇੱਕ ਭਰਾ ਨੂੰ ਤਾਂ ਦੱਸਿਆ ਜਾ ਰਿਹਾ ਕਿ ਗੁਰਦੁਆਰਾ ਸਾਹਿਬ ਦੇਤਾ, ਤੇ ਜਿਹੜਾ ਦੂਸਰਾ ਬੱਚਾ ਸੀ, ਇਹ ਬੱਚਾ ਪਿਤਾ ਨੇ ਕਿਸੇ ਨੂੰ ਅੱਗੇ ਦੇ ਦਿੱਤਾ ਸੀ। ਦਾਦੀ ਇਹ ਬੱਚੇ ਦੀ, ਉਹ ਆਪਣੇ ਪੁੱਤ ਤੋਂ ਪੁੱਛਦੀ ਸੀ ਕਿ ਦੱਸ ਮੇਰਾ ਪੋਤਾ ਕਿੱਥੇ ਆ, ਤਾਂ ਉਹ ਉਹਨੂੰ ਕਹਿ ਦਿੰਦਾ ਸੀ ਕਿ ਮੈਂ ਕਿਸੇ ਕਾਲਜ ਵਿੱਚ ਪੜ੍ਹਨ ਲਾ ਤਾ। ਬੱਚੇ ਦਾ ਚਾਚਾ ਏ, ਉਹ ਆਪਣੇ ਭਰਾ ਦੇ ਨਾਲ, ਭਰਾ ਕਿਉਂਕਿ ਜਿਹੜਾ ਮੁੰਡੇ ਦਾ ਪਾਪਾ ਏ ਉਹ ਡਰਾਈਵਰੀ ਕਰਦਾ ਏ, ਤਾਂ ਉਹਦੇ ਨਾਲ ਗੱਡੀ ਤੇ ਚਲਿਆ ਜਾਂਦਾ, ਤਿੰਨ ਚਾਰ ਮਹੀਨੇ ਉਹਦੇ ਨਾਲ ਗੱਡੀ ਤੇ ਰਹਿੰਦਾ। ਜਿੱਥੇ ਮੁੰਡੇ ਦੇ ਚਾਚੇ ਨੂੰ, ਬੱਚੇ ਦੇ ਚਾਚੇ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਸਾਡਾ ਬੱਚਾ ਏ ਉਹ ਤਾਂ ਇਹਨੇ ਕਿਸੇ ਨੂੰ ਸਾਢੇ ਤਿੰਨ ਲੱਖ ਰੁਪਏ ਦੇ ਵਿੱਚ ਵੇਚ ਦਿੱਤਾ। ਉਹ ਬੱਚੇ ਦਾ ਚਾਚਾ ਦੱਸਦਾ ਏ ਕਿ।